ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਜਿਹੜੀ ਅਸੀਂ ਦਸਤਾਰ ਦੀ ਵੀਡੀਓ ਲੈ ਕੇ ਆਏ ਹਾਂ, ਵਲਾਂ ਵਾਲੀ ਪੱਗ ਦੀ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਹਾਂ ਜੀ। ਜਿਹੜੀ ਇਹ ਪੱਗ ਦੀ ਲੈਂਥ ਹੈ 7.5 ਮੀਟਰ ਹੈ, ਕੱਪੜਾ ਫੁੱਲ ਵੈਲ ਦਾ ਹੈ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ ਦੇ ਵਿੱਚੋਂ ਲਾਉਣਾ ਹੈ। ਉੱਪਰਲੇ ਪੱਲੇ ਨੂੰ ਚੱਕ ਕੇ ਥੱਲੇਲੇ ਪੱਲੇ ਦੇ ਵਿੱਚ ਆਪਾਂ ਜਿਹੜੇ ਵਾਲ ਨੇ ਉਹਨਾਂ ਨੂੰ ਸੈੱਟ ਕਰਨਾ ਹੈ। ਉੱਪਰਲੇ ਪੱਲੇ ਦੇ ਵਾਲਾਂ ਨੂੰ ਸੈੱਟ ਕਰਕੇ ਆਪਾਂ ਚੰਗੀ ਤਰ੍ਹਾਂ ਇਸ ਨੂੰ ਖਿੱਚ ਕੇ ਲਗਾ ਦੇਣਾ, ਜਿਸ ਦੇ ਨਾਲ ਜਿਹੜੇ ਆਪਣੇ ਵਾਲ ਨੇ ਉਹ ਟਾਈਟ ਰਹਿਣਗੇ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਨਾ ਹੈ। ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇਹ ਪਹਿਲਾ ਪੇਚ ਜਿਹੜਾ ਹੈ ਉਹ ਬਣਾ ਦੇਣਾ ਹੈ ਅਤੇ ਅੰਗੂਠੇ ਅਤੇ ਉਂਗਲੀਆਂ ਦੇ ਨਾਲ ਵਾਲ ਇਕੱਠੇ ਕਰਨੇ ਹਨ ਅਤੇ ਨੋਕ ਤੇ ਰੱਖ ਕੇ ਉਸ ਨੂੰ ਚੰਗੀ ਤਰ੍ਹਾਂ ਦੱਬ ਕੇ ਉਸ ਨੂੰ ਟਾਈਟ ਕਰ ਲੈਣਾ ਹੈ ਵਾਲਾਂ ਨੂੰ ਤੇ ਨਹੁੰਆਂ ਨਾਲ, ਉਂਗਲੀਆਂ ਨਾਲ ਜਿਹੜਾ ਇਸ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਲਗਾਉਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਮੋਟਾ ਪਾਸਾ ਉੱਪਰ ਰੱਖਣਾ, ਇਸ ਦੇ ਉੱਪਰਲੇ ਪੱਲੇ ਨੂੰ ਖਿੱਚ ਕੇ ਚੰਗੀ ਤਰ੍ਹਾਂ ਉੱਪਰੋਂ ਇੱਕ ਪੇਚ ਬਣਾ ਦੇਣਾ ਹੈ ਅਤੇ ਉਂਗਲੀਆਂ ਅਤੇ ਅੰਗੂਠੇ ਦੇ ਨਾਲ ਕੱਲਾ ਕੱਲਾ ਵਾਲਾ ਜਿਹੜਾ ਆਪਾਂ ਉਸਨੂੰ ਬਣਾਉਣਾ ਹੈ ਅਤੇ ਅੰਗੂਠੇ ਦੇ ਨਾਲ ਥੱਲੇਲੇ ਪੇਚ ਨੂੰ ਸਿੰਪਲ ਤਰੀਕੇ ਨਾਲ ਹੀ ਉੱਪਰਲੀ ਸਾਈਡ ਨੂੰ ਚੱਕ ਕੇ ਚੰਗੀ ਤਰ੍ਹਾਂ ਇਸ ਨੂੰ ਸੈੱਟ ਕਰਕੇ ਨੋਕ 'ਤੇ ਰੱਖਣਾ ਹੈ ਅਤੇ ਵਾਲਾਂ ਨੂੰ ਖੋਲ੍ਹ ਕੇ ਇਹਨਾਂ ਨੂੰ ਨਹੁੰਆਂ ਨਾਲ ਖਿਲਾਰ ਕੇ ਜਿਹੜਾ ਪਹਿਲਾਂ ਲੜ ਲਗਾਇਆ ਸੀ ਉਸ ਦੇ ਉੱਪਰ ਰੱਖ ਕੇ ਇਸ ਲੜ ਨੂੰ ਵੀ ਆਪਾਂ ਨੇ ਲਗਾ ਦੇਣਾ ਹੈ। ਹੁਣ ਜਿਹੜਾ ਆਪਾਂ ਬਾਜ ਦੇ ਨਾਲ ਜਿਹੜੇ ਆਪਣੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਸੰਘਣੇ ਕਰਾਂਗੇ, ਨੋਕ ਤੋਂ ਵਾਲਾਂ ਨੂੰ ਸੈੱਟ ਕਰਾਂਗੇ ਅਤੇ ਜਿੱਥੇ ਵੀ ਕਿਤੇ ਆਪਣਾ ਜਿਹੜਾ ਵਾਲਾ ਉਹ ਵੱਡਾ ਹੋਵੇਗਾ ਜਾਂ ਢਿੱਲਾ ਹੋਵੇਗਾ, ਉਸ ਨੂੰ ਆਪਾਂ ਬਾਜ ਦੇ ਨਾਲ ਟਾਈਟ ਕਰ ਲਾਂਗੇ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਮੋਟਾ ਪਾਸਾ ਉੱਪਰ ਰੱਖ ਕੇ ਉਸਨੂੰ ਚੰਗੀ ਤਰ੍ਹਾਂ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਣਾ ਹੈ। ਇਸ ਦਾ ਜਿਹੜਾ ਉੱਪਰਲਾ ਪੱਲਾ ਹੋਵੇਗਾ ਉਸਨੂੰ ਆਪਾਂ ਅੱਖ ਤੱਕ ਖੋਲ੍ਹਣਾ ਹੈ, ਵਾਲਾਂ ਨੂੰ ਚੰਗੀ ਤਰ੍ਹਾਂ ਇਕੱਠੇ ਕਰਨਾ ਹੈ, ਸੈੱਟ ਕਰਨਾ ਹੈ, ਨੋਕ 'ਤੇ ਰੱਖ ਕੇ ਉਹਨਾਂ ਨੂੰ ਦੱਬਣਾ ਹੈ ਅਤੇ ਦੱਬਣ ਦੇ ਬਾਅਦ 'ਚੋਂ ਉਹਨੂੰ ਆਪਾਂ ਹੱਥ ਦੀ ਗਿੱਬੀ ਦੇ ਨਾਲ ਉਸਨੂੰ ਦੱਬਣਾ ਹੈ ਅਤੇ ਨਹੁੰਆਂ ਨਾਲ ਉਸਨੂੰ ਸੈੱਟ ਕਰਕੇ ਖਿਲਾਰ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਇਸ ਤੋਂ ਪਹਿਲਾਂ ਲੜ ਲਗਾਇਆ ਸੀ ਉਸ 'ਤੇ ਰੱਖ ਕੇ ਲਗਾ ਦੇਣਾ ਹੈ। ਹੁਣ ਜਿਹੜਾ ਆਪਾਂ ਬਾਜ ਦੇ ਨਾਲ ਨੋਕ ਤੋਂ ਵਾਲਾਂ ਨੂੰ ਸੈੱਟ ਕਰਾਂਗੇ ਅਤੇ ਜਿਹੜਾ ਵਾਲਾ ਆਪਣਾ ਮੋਟਾ ਹੋਵੇਗਾ ਜਾਂ ਢਿੱਲਾ ਹੋਵੇਗਾ ਉਸਨੂੰ ਆਪਾਂ ਬਾਜ ਦੇ ਨਾਲ ਟਾਈਟ ਕਰਾਂਗੇ ਅਤੇ ਉੱਪਰਲੇ ਪੇਚਾਂ ਨੂੰ ਵੀ ਆਪਾਂ ਸੈੱਟ ਕਰਾਂਗੇ। ਹੁਣ ਜਿਹੜਾ ਅਗਲਾ ਲੜ ਲਗਾਉਣਾ, ਮੋਟਾ ਪਾਸਾ ਉੱਪਰ ਰੱਖ ਕੇ ਬੈਕ ਤੋਂ ਪਿੰਚ ਕਰਨਾ ਹੈ। ਇਸ ਦੇ ਦੋ ਹੀ ਪੱਲਿਆਂ 'ਚੋਂ ਉੱਪਰਲੇ ਪੱਲੇ ਨੂੰ ਜਿਹੜਾ ਆਪਾਂ ਜ਼ਿਆਦਾ ਅੱਧੀ ਅੱਖ ਤੱਕ ਖੋਲ੍ਹਣਾ ਹੈ ਅੱਧੀ ਅੱਖ ਤੱਕ ਖੋਲ੍ਹ ਕੇ ਆਪਾਂ ਉਂਗਲੇ ਅਤੇ ਅੰਗੂਠੀਆਂ ਦੇ ਨਾਲ ਵਲਾਂ ਨੂੰ ਸੈੱਟ ਕਰਾਂਗੇ। ਸੈੱਟ ਕਰਨ ਦੇ ਬਾਅਦ ਚੋਂ ਨੋਕ 'ਤੇ ਰੱਖਾਂਗੇ ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਦੱਬ ਕੇ ਉਹਨਾਂ ਨਾਲ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਨੂੰ ਟਾਈਟ ਕਰਾਂਗੇ। ਅਤੇ ਜਿੱਥੇ ਆਪਣੇ ਇਸ ਤੋਂ ਪਹਿਲਾਂ ਜਿਹੜਾ ਆਪਾਂ ਲੜ ਲਗਾਇਆ ਸੀ ਉਸ ਦੇ ਵਲ ਨੇ ਜਿਹੜੇ ਮੁੱਕਦੇ ਹੋਣਗੇ, ਉੱਥੇ ਆਪਾਂ ਇਹ ਲੜ ਦੇ ਜਿਹੜੇ ਵਲ ਨੇ ਉਹਨਾਂ ਨੂੰ ਰੱਖ ਕੇ ਸੈੱਟ ਕਰਨੇ ਹਨ। ਪਹਿਲਾਂ ਆਪਾਂ ਬਾਜ ਦੇ ਨਾਲ, ਅਤੇ ਤੁਸੀਂ ਵਲਾਂ ਨੂੰ ਹੋਰ ਵੱਧ ਸੰਘਣੇ ਕਰਨ ਦੇ ਲਈ pagg ਪੈਨ ਦੀ ਵਰਤੋਂ ਜਾਂ ਸੂਈ ਦੀ ਵਰਤੋਂ ਵੀ ਕਰ ਸਕਦੇ ਹੋ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ ਹੈ, ਉਸਦਾ ਮੋਟਾ ਪਾਸਾ ਉੱਪਰ ਰੱਖ ਕੇ ਚੰਗੀ ਤਰ੍ਹਾਂ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਣਾ ਹੈ। ਅਤੇ ਇਸ ਨੂੰ ਇੱਕ ਵਾਰ ਮੋੜ ਕੇ ਆਪਾਂ ਸਾਫ਼ ਕਰਕੇ ਇਸ ਨੂੰ ਜਿਵੇਂ ਆਪਾਂ ਸਿੰਗਲ ਪੇਚਾਂ ਵਾਲੀ ਪੱਗ ਦੇ ਵਿੱਚ ਲੜ ਲਗਾਉਂਦੇ ਹਾਂ, ਉਸ ਤਰੀਕੇ ਦੇ ਨਾਲ ਇਸ ਲੜ ਦੇ ਵਿੱਚ ਪੇਚ ਬਣਾ ਕੇ ਦੋ ਵਾਰ ਮੋੜ ਕੇ ਇਹਨਾਂ ਨੂੰ ਸੈੱਟ ਕਰਾਂਗੇ ਅਤੇ ਹੱਥ ਫੇਰਦੇ ਹੋਏ ਇਸ ਦੇ ਵਿੱਚ ਜਿੰਨੇ ਵੀ ਵਾਲ ਹੋਣਗੇ ਉਹਨਾਂ ਨੂੰ ਕੱਢ ਕੇ ਇਸ ਲੜ ਦੇ ਵਿੱਚ ਇਸ ਨੂੰ ਲੜ ਨੂੰ ਸਾਫ਼ ਕਰਾਂਗੇ ਅਤੇ ਬਾਕੀ ਜਿੰਨੇ ਵੀ ਆਪਣੇ ਪੱਗ ਦੇ ਵਿੱਚ ਵਾਲ ਨੇ ਇਹਨਾਂ ਨੂੰ ਹੋਰ ਸੰਘਣੇ ਕਰਾਂਗੇ ਅਤੇ ਉੱਪਰਲੇ ਪੇਚਾਂ ਦੀ ਬਾਜ ਦੇ ਨਾਲ ਸਫਾਈ ਕਰਾਂਗੇ। ਜਿਹੜੀ ਆਪਣੀ ਨੋਕ ਹੈ ਉੱਪਰਲੀ ਸਾਈਡ ਅਤੇ ਥੱਲੇਲੀ ਸਾਈਡ, ਦੋ ਹੀ ਸਾਈਡਾਂ ਤੋਂ ਆਪਾਂ ਇਸ ਨੂੰ ਬਾਜ ਦੇ ਨਾਲ ਵਲਾਂ ਨੂੰ ਸੰਘਣੇ ਕਰਾਂਗੇ ਅਤੇ ਉੱਪਰਲੇ ਪੇਚਾਂ ਨੂੰ ਸਾਫ਼ ਕਰਾਂਗੇ। ਜਿਹੜੀ ਆਪਾਂ ਹੁਣ ਆਪਣੀ ਇਸ ਪੱਗ ਦੀ ਜਿਹੜੀ ਸ਼ੇਪ ਹੈ ਉਹ ਕੰਪਲੀਟ ਹੋ ਚੁੱਕੀ ਆ। ਜਿਹੜਾ ਹੁਣ ਇਸ ਲੜ ਦੇ ਵਿੱਚ, ਇਸ ਪੱਗ ਦੇ ਵਿੱਚ ਸਿਰਫ ਲਾਸਟ ਲੜ ਲਗਾਉਣਾ ਅਤੇ ਸਿਰ ਢੱਕਣਾ ਹੀ ਰਹਿ ਚੁੱਕਿਆ ਹੈ। ਜਿਹੜਾ ਆਪਾਂ pagg ਪੈਨ ਲਗਾਉਣਾ ਹੈ, ਜਿੱਥੇ ਇਹ ਲਾਸਟ ਲੜ ਦੀ ਨੋਕ ਬਣਦੀ ਹੈ ਉੱਥੇ pagg ਪੈਨ ਲਗਾਉਣਾ ਹੈ ਅਤੇ ਇਸ ਕਲਗੀ ਲੜ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਨਾ ਹੈ ਅਤੇ ਛੇਵੇਂ ਲੜ ਦੇ ਉੱਪਰ ਰੱਖ ਕੇ ਵਲ ਨੂੰ ਜਿਹੜੇ ਇਸ ਲੜ ਦੇ ਵਿੱਚ ਜਾਂ ਇਸ ਤੋਂ ਉੱਪਰ ਜਿਹੜਾ ਲੜ ਆ ਉਸ ਦੇ ਵਿੱਚ ਵਲ ਪੈਣਗੇ, ਉਹਨਾਂ ਨੂੰ ਬਾਜ ਦੇ ਨਾਲ ਸਾਫ਼ ਕਰਨਾ ਹੈ। pagg ਪੈਨ ਦੇ ਥੱਲੇ ਰੱਖ ਕੇ ਇਸ ਨੂੰ ਸੱਜੇ ਪਾਸੇ ਨੂੰ ਘੁਮਾ ਦੇਣਾ ਹੈ ਅਤੇ ਵਲਾਂ ਨੂੰ ਸੈੱਟ ਕਰਕੇ ਜਿਹੜਾ ਆਪਣਾ ਲਾਸਟ ਛੇਵਾਂ ਲੜ ਲਗਾਇਆ ਸੀ ਉਸ ਦੇ ਥੱਲੇ ਦੱਬ ਦੇਣਾ ਹੈ।
ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਪਣਾ ਇਸ ਵਲਾਂ ਵਾਲੀ ਪੱਗ ਦਾ ਜਿਹੜਾ ਫਰੰਟ ਆ, ਉਹ ਸਾਰਾ ਕੰਪਲੀਟ ਹੋ ਚੁੱਕਿਆ ਜੀ। ਅਤੇ ਆਪਾਂ ਹੁਣ ਜਿਹੜਾ ਆਪਣਾ ਪੇਚ ਆ ਇਸ ਪੱਗ ਦੇ ਵਿੱਚ ਤੇ ਜਿੰਨੇ ਵੀ ਵਲ ਨੇ ਉਹਨਾਂ ਨੂੰ ਸੈੱਟ ਕਰਾਂਗੇ। ਉਸ ਤੋਂ ਪਹਿਲਾਂ ਆਪਣੀ ਸ਼ੇਪ ਨੂੰ ਜਿਹੜਾ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ ਅਤੇ ਜਿੱਥੋਂ ਵੀ ਕਿਤੋਂ ਆਪਣਾ ਇਸ ਪੱਗ ਦੇ ਵਿੱਚ ਕੱਪੜਾ ਬਾਹਰ ਨੂੰ ਉੱਭਰਦਾ ਹੋਵੇਗਾ, ਉਸ ਨੂੰ ਆਪਾਂ ਚੰਗੀ ਤਰ੍ਹਾਂ ਥੱਲੇ ਨੂੰ ਅੰਦਰਲੀ ਸਾਈਡ ਨੂੰ ਦੱਬ ਕੇ ਸੈੱਟ ਕਰ ਲੈਣਾ ਹੈ। ਜਿਹੜਾ ਆਪਾਂ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਿਆ ਸੀ, ਉਸ ਦੇ ਨਾਲ ਆਪਾਂ ਜਿਹੜਾ ਸਿਰ ਢੱਕਾਂਗੇ। ਇਸ ਲੜ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਦੋਨਾਂ ਨੂੰ ਬਰਾਬਰ ਕਰਕੇ ਇਸ ਨੂੰ ਜਿਹੜਾ ਡਬਲ ਕਰ ਲੈਣਾ ਹੈ ਅਤੇ ਸਿਰ ਦੇ ਉੱਪਰ ਚੰਗੀ ਤਰ੍ਹਾਂ ਖਰਾਲ ਕੇ ਇਸ ਨੂੰ ਇਸ ਸਿਰ ਦੇ ਉੱਪਰ ਰੱਖਣਾ ਹੈ ਅਤੇ ਬੈਕ ਤੋਂ ਲੜ ਖਿੱਚ ਕੇ ਜਿਹੜਾ ਆਪਾਂ ਹੁਣ ਬੈਕ ਦਾ ਲੜ ਲਗਾਉਣਾ, ਉਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਕੇ ਥੱਲੇ ਦੱਬ ਦੇਣਾ ਹੈ। ਅਤੇ ਹੁਣ ਜਿਹੜਾ ਆਪਣੇ ਸਿਰ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ ਅਤੇ ਕਿਤੋਂ ਵੀ ਜਿਹੜਾ ਸਿਰ ਆ ਉਹ ਮਾੜਾ ਜਿਹਾ ਬਰੀਕ ਨੰਗਾ ਰਹਿ ਜਾਂਦਾ ਤਾਂ ਆਪਾਂ ਉਸ ਨੂੰ ਬਾਦ ਦੇ ਨਾਲ ਸੈੱਟ ਕਰ ਸਕਦੇ ਹਾਂ। ਅਤੇ ਵਲਾਂ ਨੂੰ ਹੁਣ ਆਪਾਂ ਸੈੱਟ ਕਰਾਂਗੇ। ਅਤੇ ਵਲਾਂ ਦੇ ਜਿਹੜਾ ਹੁਣ ਬਾਦ ਦੇ ਨਾਲ ਆਪਾਂ ਵਲਾਂ ਨੂੰ ਚੰਗੀ ਤਰ੍ਹਾਂ ਸੰਘਣੇ ਕਰ ਲਾਂਗੇ ਅਤੇ ਨਹੁੰਆਂ ਨਾਲ ਜਿਹੜੇ ਵੀ ਆਪਣੇ ਢਿੱਲੇ ਹੋਣਗੇ ਵਲ ਹੋਣਗੇ, ਉਹਨਾਂ ਨੂੰ ਉੱਪਰਲੀ ਸਾਈਡ ਨੂੰ ਚੱਕਾਂਗੇ ਅਤੇ ਬਾਦ ਦੇ ਨਾਲ ਉਹਨਾਂ ਨੂੰ ਟਾਈਟ ਕਰਕੇ ਉਹਨਾਂ ਵਲਾਂ ਦੇ ਵਿੱਚ ਹੋਰ ਵਲ ਪਾਵਾਂਗੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel ਤੇ Facebook page ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।